ਇਹ ਕਿਹੜਾ ਪਿੰਡ ਆ ਜੀ ਜਿੱਥੇ ਮੀਟਰ ਲਾਏ ਜਾ ਰਹੇ ਆ?
ਇਹ ਪਿੰਡ ਸਸਰਾਲੀ ਆ ਜੀ। ਅਸੀਂ ਕਾਫੀ ਪਿੱਛੋਂ ਵੀ ਲਾਉਂਦੇ ਆ ਰਹੇ ਹਾਂ, 10-12 ਮੀਟਰ ਅਸੀਂ ਲਾ ਲਏ ਆ ਤੇ ਬਾਕੀ ਆ ਸਾਰੇ ਜਿੰਨੇ ਵੀ ਖਪਤਕਾਰ ਖੜੇ ਨੇ, ਜਿਹੜੇ ਸਾਡੇ ਨਾਲ ਸਹਿਮਤ ਨੇ, ਜਿਹੜੇ ਆਪ ਆ ਕੇ ਕਹਿ ਰਹੇ ਨੇ ਵੀ ਸਾਡੇ ਮੀਟਰ ਲਾਓ, ਅਸੀਂ ਉਹਨਾਂ ਦੇ ਮੀਟਰ ਲਾ ਰਹੇ ਹਾਂ ਤਾਂ ਕਿ ਇਹ ਜਿਹੜੀ ਬਿਜਲੀ ਪ੍ਰਾਈਵੇਟ ਕਰਨ ਦੀ ਸ਼ੁਰੂਆਤ ਇਹਨਾਂ ਮੀਟਰਾਂ ਤੋਂ ਆ। ਇਹ ਮੀਟਰ ਜੇ ਨਹੀਂ ਲੱਗਣਗੇ ਤੇ ਬਿਜਲੀ ਪ੍ਰਾਈਵੇਟ ਨਹੀਂ ਹੋਊਗੀ। ਇਹ ਬਿਜਲੀ ਪ੍ਰਾਈਵੇਟ ਹੋਣ ਦਾ ਸਭ ਤੋਂ ਪਹਿਲਾ ਪੜਾਅ ਜਿਹੜਾ ਇਹ ਚਿੱਪ ਵਾਲਾ ਮੀਟਰ ਆ, ਕਿਉਂਕਿ ਸਰਕਾਰ ਬਿਜਲੀ ਬੋਰਡ ਦੀਆਂ ਜ਼ਮੀਨਾਂ ਵੇਚ ਰਹੀ ਆ, ਬਿਜਲੀ ਬੋਰਡ ਵੇਚ ਕੇ ਕੰਪਨੀਆਂ ਨੂੰ ਪ੍ਰਾਈਵੇਟ ਕਰ ਰਹੀ ਆ, ਜਿਹਦੇ ਨਾਲ ਲੋਕ ਖਪਤਕਾਰਾਂ ਨੂੰ ਜਿਹੜੀ ਬਿਜਲੀ ਉਹ ਨਹੀਂ ਮਿਲਣੀ, ਕਿਉਂਕਿ ਖਪਤਕਾਰ ਜਿਹੜਾ ਪ੍ਰਾਈਵੇਟ ਹੋਊਗਾ ਉਹ ਤੇ ਮਹਿੰਗੀ ਬਿਜਲੀ ਵੇਚੂਗਾ, ਜਿਹੜਾ ਮਹਿੰਗੀ ਖਰੀਦੂਗਾ ਉਹਨੂੰ ਦੇਊਗਾ, ਮਾੜੇ ਬੰਦੇ ਨੂੰ ਬਿਜਲੀ ਨਹੀਂ ਜੇ ਮਿਲਣੀ। ਤੇ ਅਸੀਂ ਇਹ ਲੜਾਈ ਨੂੰ ਜਿਹੜਾ ਵਿੱਢਿਆ ਕਿਸਾਨ ਮਜ਼ਦੂਰ ਮੋਰਚੇ ਵੱਲੋਂ, ਜਿਹੜੀ ਸਾਡੀ ਕਾਲ ਸੀਗੀ 9, 10 ਤੇ 11 ਦੀ ਮੀਟਰ ਪੱਟਣ ਦੀ, ਉਹ ਅਸੀਂ ਪੱਟ ਰਹੇ ਹਾਂ ਜੀ ਅੱਜ। ਸਾਡੇ ਕੱਲ੍ਹ ਵੀ ਮੀਟਰ ਪੱਟੇ, ਅਸੀਂ ਅੱਜ ਵੀ ਪੱਟ ਰਹੇ ਹਾਂ। ਹੁਣ ਪਿੰਡ ਪਿੰਡ ਜਿੱਥੋਂ ਤੱਕ ਸਾਨੂੰ ਲੋਕ ਲੈ ਕੇ ਜਾਣਗੇ, ਅਸੀਂ ਉਹ ਮੀਟਰ ਪੱਟ ਕੇ ਜਮ੍ਹਾਂ ਕਰਾਉਂਦੇ ਹਾਂ। ਮੈਂ ਮੀਡੀਆ ਤੇ ਖੜ੍ਹ ਕੇ ਕਹਿਣਾ ਵੀ ਸਰਕਾਰ ਨੂੰ ਵੀ ਇਹਦੀ ਜ਼ਿੰਮੇਵਾਰੀ ਸਾਡੀ ਆ। ਜੇ ਤੁਸੀਂ ਕੋਈ ਕਾਰਵਾਈ ਕਰਨੀ ਹੈ ਤਾਂ ਦਿਲਬਾਗ ਸਿੰਘ ਖੜਾ, ਸਾਡੇ ਤੇ ਕਰੋ। ਜੇ ਕੋਈ ਜੁਰਮਾਨਾ ਪਾਉਣਾ ਤੇ ਦਿਲਬਾਗ ਸਿੰਘ ਖੜਾ, ਸਾਡੇ ਤੇ ਪਾਓ, ਅਸੀਂ ਝੱਲਾਂਗੇ। ਪਰ ਅਸੀਂ ਬਿਜਲੀ ਪ੍ਰਾਈਵੇਟ ਨਹੀਂ ਹੋਣ ਦਿਆਂਗੇ, ਤੁਹਾਨੂੰ ਕੋਈ ਜ਼ਮੀਨ ਨਹੀਂ ਬਿਜਲੀ ਦੀ ਵੇਚਣ ਦਿਆਂਗੇ, ਨਾ ਅਸੀਂ ਬਿਜਲੀ ਪ੍ਰਾਈਵੇਟ ਕੋਈ ਚਿੱਪ ਵਾਲਾ ਮੀਟਰ ਲੱਗਣ ਦਿਆਂਗੇ ਪਿੰਡਾਂ 'ਚ। ਤੇ ਪਿੰਡਾਂ ਦੇ ਲੋਕਾਂ ਨੂੰ
ਜਿਵੇਂ ਮੀਟਰ ਲਾਏ ਜਾ ਰਹੇ, ਸਹਿਮਤੀ ਨਾਲ ਲਾਏ ਜਾ ਰਹੇ ਹੁਣ ਤੱਕ?
ਹਾਂ, ਸਹਿਮਤੀ ਨਾਲ ਲਾਈ ਜਾ ਰਹੀ, ਬਿਲਕੁਲ ਸਹਿਮਤੀ ਨਾਲ ਲਾ ਕੇ ਆ ਰਹੇ ਹਾਂ। ਅਸੀਂ ਪਿੰਡਾਂ ਦੇ ਲੋਕਾਂ ਨੂੰ ਵੀ ਕਹਿੰਦੇ ਵੀ ਜਾਗਰਤ ਹੋ, ਇਹ ਬੜਾ ਵੱਡਾ ਨੁਕਸਾਨ ਆ ਸਾਡਾ। ਪੰਜ ਤੱਤਾਂ ਦਾ ਸਰੀਰ ਆ, ਛੇਵਾਂ ਬਿਜਲੀ ਆ ਸਾਡੀ। ਬਿਜਲੀ ਤੋਂ ਬਿਨਾਂ ਕੁਝ ਵੀ ਘਰਾਂ 'ਚ ਨਹੀਂ ਜੇ ਚੱਲਣਾ। ਜੇ ਤੁਹਾਡੀ ਬਿਜਲੀ ਉਹ ਗੁੱਲ ਹੋ ਗਈ ਤੇ ਤੁਹਾਡੀ ਜ਼ਿੰਦਗੀ ਦਾ ਇੱਕ ਹਿੱਸਾ ਹੀ ਮਾਰਿਆ ਜਾਣਾ ਸਾਰਾ। ਇਸ ਕਰਕੇ ਸਾਰੇ, ਜਿਵੇਂ ਆਪਾਂ ਪਿੱਛੇ ਲੈਂਡ ਪੂਲਿੰਗ ਵਾਪਸ ਕਰਾਈ ਆ, ਯੂਨੀਵਰਸਿਟੀ ਵਾਲਾ ਕੇਸ ਵਾਪਸ ਕਰਾਇਆ, ਸਾਰਾ ਕੁਝ ਵਾਪਸ ਕਰਾਇਆ, ਇਹਦੇ ਵੀ ਇੱਕ ਮੁੱਠ ਹੋ ਜਾਓ ਸਾਰੇ, ਇੱਕ ਮੁੱਠ ਹੋ ਕੇ ਲੜਾਈ ਲੜੀਏ ਤਾਂ ਜੋ ਸਾਡਾ ਇਹਨੂੰ ਵੀ ਅਸੀਂ ਵਾਪਸ ਕਰਾ ਦਈਏ।
ਅੱਛਾ, ਹੁਣ ਤੱਕ ਕਿੰਨੇ ਲਾ ਲਏ ਜੀ ਮੀਟਰ?
10-12 ਮੀਟਰ ਲਹਿ ਗਏ ਆ, ਬਾਕੀ ਆ ਲੱਗੇ ਹਾਂ, ਡਾਇਰੈਕਟ ਜੋੜ ਰਹੇ ਤਾਰ।
ਹੋਏ। ਫਿਰ ਡਾਇਰੈਕਟ ਤਾਰ ਜੋੜੀ ਜਾਂਦੇ ਨਾਲ?
ਅਸੀਂ ਸਰਕਾਰ ਨੂੰ ਕਹਿੰਦੇ ਵੀ ਪੁਰਾਣਾ ਗਰਾਰੀ ਵਾਲਾ ਮੀਟਰ ਲਾ ਦਿਓ ਲਿਆ ਕੇ, ਲਵਾਉਣ ਨੂੰ ਤਿਆਰ ਆ। ਜੇ ਤੁਹਾਡੇ ਕੋਲ ਮੀਟਰ ਨਹੀਂ ਹੈਗੇ ਤਾਂ ਤੁਸੀਂ ਐਵਰੇਜ ਬਿੱਲ ਭੇਜ ਦਿਓ ਇਹਨਾਂ ਨੂੰ, ਇਹ ਐਵਰੇਜ ਬਿੱਲ ਤਾਰਨਗੇ। ਇਹ ਨਹੀਂ ਵੀ ਅਸੀਂ ਬਿਜਲੀ ਦਾ ਬਿੱਲ ਨਹੀਂ ਤਾਰਦੇ, ਅਸੀਂ ਤਾਰਨ ਨੂੰ ਤਿਆਰ ਆ, ਐਵਰੇਜ ਬਿੱਲ ਭੇਜੋ। ਤੇ ਦੂਜਾ ਜਾਂ ਤੁਸੀਂ ਪੁਰਾਣਾ ਮੀਟਰ ਲਾ ਦਿਓ, ਪਰ ਚਿੱਪ ਵਾਲਾ ਮੀਟਰ ਨਹੀਂ ਅਸੀਂ ਲੱਗਣ ਦੇਣਾ ਕਿਸੇ ਹਾਲਤ 'ਚ ਵੀ।
ਠੀਕ ਹੈ।
ਹਾਂਜੀ।